ਬੀਤੇ ਦਿਨ ਹੋਈ ਬਾਰਿਸ਼ ਤੋਂ ਬਾਅਦ ਸਰਹੱਦੀ ਪਿੰਡਾਂ 'ਚ ਵਗਦੇ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਇੱਥੋਂ ਦੇ ਲੋਕਾਂ ਨੂੰ ਪਿਛਲੇ ਸਾਲ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਹੜ੍ਹ ਦਾ ਡਰ ਸਤਾਉਣ ਲੱਗਿਆ ਹੈ। ਇੱਥੋਂ ਦੇ ਵਸਨੀਕ ਲੋਕਾਂ ਨੇ ਕਿਹਾ ਕਿ ਪਿਛਲੇ ਸਾਲ ਆਏ ਹੜ੍ਹ ਨੇ ਇੱਥੇ ਭਾਰੀ ਤਬਾਹੀ ਮਚਾਈ ਸੀ। ਇਸ ਦੌਰਾਨ ਫਸਲਾਂ ਅਤੇ ਘਰਾਂ ਤੋਂ ਇਲਾਵਾ ਉਹਨਾਂ ਨੂੰ ਹੋਰ ਵੀ ਕਾਫੀ ਨੁਕਸਾਨ ਉਠਾਉਣਾ ਪਿਆ ਸੀ। ਇਸ ਕਾਰਨ ਇਸ ਦੌਰਾਨ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਬੀਤੇ ਦਿਨ ਹੋਈ ਬਾਰਿਸ਼ ਤੋਂ ਬਾਅਦ ਇੱਕ ਵਾਰ ਫਿਰ ਇੱਥੇ ਵਗਦੇ ਸਤਲੁਜ ਦਰਿਆ 'ਚ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ ਹੈ। ਇਸ ਦੌਰਾਨ ਲੋਕਾਂ ਨੇ ਸਰਕਾਰ ਤੋਂ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਕਰਨ ਦੀ ਮੰਗ ਵੀ ਕੀਤੀ ਹੈ।
ਹੜ੍ਹਾਂ ਦਾ ਆ ਪਾਣੀ ਫਿਰ ਵਧਣਾ ਸ਼ੁਰੂ ਹੋ ਗਿਆ ਹੈ। ਪਿਛਲੇ ਸਾਲ ਇਹ ਕੰਮ ਚੱਲਦੇ ਆਉਂਦੇ ਨੇ ਵੀ ਪਾਣੀ ਫਿਰ ਜ਼ਿਆਦਾ ਸਾਨੂੰ ਇਹ ਫਸਲਾਂ ਮਾਰੀਆਂ ਜਾਣਦੀਆਂ। ਸਾਡੇ ਦਰਿਆ ਦੇ ਉੱਤੇ ਕੋਈ ਨਾਲ ਪਾਸੇ ਪਟੜੀ ਨਹੀਂ ਬੰਨੀ, ਕੋਈ ਬੰਨ ਨਹੀਂ ਬੰਨਾ ਵਾ। ਇਹ ਸਰਕਾਰਾਂ ਸਾਰੀਆਂ ਜਿੱਥੇ ਇੱਥੇ ਪੁਲ ਤੇ ਆਏ ਬਾ 5 ਮਿੰਟ ਲਾਏ ਤੇ ਝੂਠ ਮਾਰ ਤੇ ਚਲੇ ਗਏ। ਕੋਈ ਡੀਸੀ ਆਂਦਾ, ਕੋਈ ਅਫਸਰ ਮਰਜ਼ੀ ਆਵੇ, ਉਹ ਸਾਰੇ ਸਾਨੂੰ ਬਸ਼ਕਾਟ ਮਾਰ ਤੇ ਚਲੇ ਜਾਂਦੇ ਨੇ। ਇਹ ਵੇਖਦੇ ਨੇ ਵੀ ਇਹ ਲੋਕ ਸਾਰੇ ਮੁਸਲਮਾਨਾਂ ਰਲਦੇ ਨੇ ਵੀ ਮੁਸਲਮਾਨ ਹੀ ਹੈਗੇ ਨੇ। ਫਿਰ ਸਾਨੂੰ ਇੱਥੋਂ ਸਾਨੂੰ ਪੈਲੀਆਂ ਪਿੱਛੇ ਦਿੱਤੀਆਂ ਜਾਵਣ, ਜੋ ਸਾਡੇ ਨੇ ਇਹ ਹਰ ਸਾਲ ਇਨਕਾਰ ਕਰਨੀ ਹੈ। ਤਾਂ ਕੋਈ ਸਰਕਾਰ ਨਹੀਂ ਸੁਣਦੀ ਪਈ, ਕੋਈ ਅਫਸਰ ਨਹੀਂ ਸੁਣਦਾ, ਇੱਥੋਂ ਆ ਤੇ ਪਿੱਛੇ ਚਲਾ ਗਿਆ। ਅਸੀਂ ਤੇ ਮੁੜ ਬੈਠੀ ਏ। ਸੜਕਾਂ ਦਾ ਸਾਡਾ ਬੁਰਾ ਹਾਲ ਹੈ ਪਿਛਲੇ ਸਾਲ ਦਾ। ਜਿਹੜੀਆਂ ਨਵੀਆਂ ਸਰਕਾਰਾਂ ਬਣੀਆਂ ਨੇ, ਇਹਨਾਂ ਸਾਡੇ ਸੜਕ ਦੇ ਉੱਤੇ ਕੁਝ ਵੀ ਨਹੀਂ ਕੰਪਲੀਟ ਕੀਤੀ, ਉਲਟੇ ਜ਼ਿਆਦੇ ਟੋਏ ਵੱਜੇ ਪਏ ਨੇ। ਅਸੀਂ ਤੇ ਬੜੇ ਮੁਸ਼ਕਲ ਲੰਘਦੇ ਪਏ। ਪਿੰਡਾਂ ਦਾ ਬਹੁਤ ਬੁਰਾ ਹਾਲ ਹੈ। ਦਰਿਆ ਬਹੁਤ ਡੂੰਘਾ ਘਾਟ ਹੈ, ਇਹ ਤੋਂ ਹੁਣ ਅਸੀਂ ਟੁਰ ਤੇ ਟੱਪ ਜੇ ਸਾਨੂੰ ਪੱਟ ਪਰ ਜਿੰਨਾ ਪਾਣੀ ਆਵੇ ਤੇ ਇਹਨਾਂ ਡੂੰਘਾਈ ਕੀਤੀ ਜਾਵੇ, ਇਹ ਪਾਣੀ ਦਰਿਆ ਦੇ ਵਿੱਚੇ ਵਿੱਚ ਚੱਲੇ, ਸਾਡੇ ਬੰਨ ਦੇ ਪਾਸੇ ਦਰਿਆ ਦੇ ਕਿਨਾਰੇ ਤੇ ਪਟੜੀ ਬਚ ਜਾਵੇ, ਅਸੀਂ ਵੀ ਸੌਖੇ, ਸਰਕਾਰਾਂ ਵੀ ਸੌਖੀਆਂ ਰਹਿੰਦੀਆਂ। ਇਹਨੂੰ ਉੱਚਾ ਕੀਤਾ ਜਾਵੇ, ਚੌੜਾ ਕੀਤਾ ਜਾਵੇ, ਦੁਨੀਆ ਵੀ ਸੌਖੀ ਤੇ ਪਾਣੀ ਵੀ ਸੌਖਾ ਲੰਘ ਜੂ, ਤੂੰ ਨਾ ਟੱਪੇ ਪੁੱਲ ਦਾ ਪਾਣੀ। ਪਾਣੀ ਤੇਜ਼ੀ ਨਾਲ ਵੱਧਦਾ ਪਿਆ ਰਾਤ ਦਾ। ਸਾਡੇ ਆਪ ਸਾਨੂੰ ਡਰ ਲੱਗਾ ਖੜਾ ਵੀ ਫਸਲਾਂ ਐਤਕੀ ਫੇਰ ਨੁਕਸਾਨ ਹੋਣ ਦੀਆਂ। ਪਿਛਲੇ ਸਾਲ ਤੇ ਕਿਸੇ ਸਰਕਾਰ ਨੇ ਸਾਨੂੰ ਕੱਖ ਵੀ ਨਹੀਂ ਦਿੱਤਾ। ਆਦਾ ਸਾਦਾ ਸਾਲ ਬੜਾ ਔਖਾ ਲੰਘਾ ਹੈ। ਉਹ ਟਪਾਉਣ ਵਾਲਾ ਤਾਂ ਸਤਿਗੁਰੂ ਹੀ ਜਿਹਨੇ ਸਾਡਾ ਸਾਲ ਟਪਾਇਆ ਹੈ।
ਸਰਕਾਰ ਤਾਂ ਕਹਿ ਰਹੀ ਅਸੀਂ ਮੁਆਵਜ਼ਾ ਦੇਤਾ ਸਾਰਿਆਂ ਨੂੰ।
ਕੁਛ ਵੀ ਨਹੀਂ ਦਿੱਤਾ ਜੀ, ਉਹਨਾਂ ਕੁਛ ਵੀ ਨਹੀਂ ਦਿੱਤਾ। ਉਹ ਉਹਨਾਂ ਨੂੰ ਮਿਲਾ ਜਿਨ੍ਹਾਂ ਦੀ ਮਾਲਕੀ ਪੈਲੀ, ਜਿਨ੍ਹਾਂ ਦੇ ਵਿਚਾਰਿਆਂ ਦੇ ਕੱਚੀਆਂ ਨੇ, ਉਹਨਾਂ ਨੂੰ ਕੱਖ ਵੀ ਨਹੀਂ ਮਿਲਾ। ਪਾਣੀ ਨੂੰ ਇਹਦੇ ਪਾਸੇ ਪਟੜੀ ਬਚ ਜਾਵੇ, ਪਾਣੀ ਦਰਿਆ ਦੇ ਵਿੱਚੇ ਚੱਲ ਜਾਵੇ ਤੇ ਲੋਕ ਜਿਹੜੇ 12-14 ਪਿੰਡ ਨੇ ਇਹ ਬਚ ਜਾਵਣ।
ਪਾਣੀ ਕੱਲ ਰਾਤ ਦਾ ਵੱਧ ਗਿਆ ਫਿਰ, ਘੱਟੋ ਘੱਟ 2 ਫੁੱਟ ਵਧਿਆ ਰਾਤ ਰਾਤ। ਸਵੇਰੇ ਉਧਰ ਨਹੀਂ ਹੈਗਾ ਸੀ ਪਾਣੀ, ਉਧਰ ਵੀ ਪਈ ਜਾਂਦਾ ਉਹ ਕੱਦੂਆਂ ਨੂੰ ਵੀ। ਪ੍ਰਸ਼ਾਸਨ ਅਜੇ ਤੀਕਣ ਤਾਂ ਨਹੀਂ ਦੱਸਿਆ। ਤਰ੍ਹਾਂ ਵੱਧਦਾ ਰਿਹਾ ਤੇ ਨੁਕਸਾਨ ਹੈ ਝੋਨਿਆਂ ਦਾ, ਝੋਨੇ ਸਾਰੇ ਲੱਗ ਚੁੱਕੇ ਨੇ।
ਪਿਛਲੇ ਸਾਲ ਦੀ ਗੱਲ ਕਰੀਏ ਤਾਂ ਉਦੋਂ ਵੀ ਨੁਕਸਾਨ ਹੋਇਆ ਸੀ ਕਾਫੀ।
ਉਦੋਂ ਤਾਂ ਕਾਫੀ ਹੋਇਆ ਸੀ,
ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਸਾਰੇ ਇਲਾਕੇ ਦੇ ਇਹਦੇ ਤੋਂ ਹੋ ਗਿਆ।
ਅੱਛਾ, ਤੇ ਇਸ ਵਾਰ ਵੀ ਇਸ ਤਰ੍ਹਾਂ ਡਰ ਲੱਗ ਰਿਹਾ?
ਹਾਂ, ਇਸ ਵਾਰ ਵੀ।
ਪਿੱਛੇ ਕਹੀ ਜਾਂਦੇ ਬੱਦਲ ਫਟ ਗਿਆ ਹਿਮਾਚਲ 'ਚ, ਤੋਂ ਪਾਣੀ ਇੱਧਰ ਹੀ ਆਣਾ ਸਾਰਾ। ਡਰ ਪੂਰਾ ਬਣਿਆ ਖੜਾ, ਇੱਕ ਤਾਂ ਗੱਟੇ ਭਰੀ ਜਾਣ ਤੇ ਇਹਨਾਂ ਦਾ ਡਰ ਲੱਗਦਾ ਪਿਆ ਵੀ ਇਹ ਪਾਣੀ ਆਵੇ ਤਾਂ ਤਾਂ ਹੀ ਭਰੀ ਜਾਂਦੇ ਆ। ਇਹਨਾਂ ਤਾਂ ਮਹੀਨਾ ਹੋ ਗਿਆ ਭਰੀ ਜਾਂਦੇ ਨੇ। ਮੰਗ ਇਹ ਕਰਨਾ ਚਾਹਣੇ ਕਿਉਂਕਿ ਇੱਕ ਤਾਂ ਇਹਨੂੰ ਮਿੱਟੀ ਦਰਿਆ ਚ ਪੱਟ ਕੇ ਇਧਰਲੀ ਸਾਈਡ ਲਾਈ ਜਾਵੇ, 5 ਫੁੱਟ ਇੱਧਰ ਬੰਨ ਵੱਜ ਜਾਵੇ ਤੇ ਪਾਣੀ ਇੰਨਾ ਬਾਹਰ ਨਿਕਲਦਾ ਹੀ ਨਹੀਂ, ਨਾ ਨੁਕਸਾਨ ਹੋਵੇ। ਪੁਲ ਵੀ ਚੌੜਾ ਘੱਟ ਏ ਤੇ ਨੀਵਾਂ ਵੀ ਕਾਫੀ ਹੈ, ਇਹਨੂੰ ਉੱਚਾ ਕੀਤਾ ਜਾਵੇ ਪੱਟ ਕੇ। ਸਾਨੂੰ ਜਿਹੜਾ ਕੰਮ ਕੀਤੇ ਜਾਣ ਜਿਹੜੇ ਮਾੜੇ ਮੋਟੇ ਰਹਿੰਦੇ ਆ, ਬੰਨ ਇੱਧਰ ਵੱਜ ਜਾਵੇ ਤੇ ਦਰਿਆ ਡੂੰਘਾ ਹੋ ਜਾਵੇ ਤੇ ਪੁਲ ਉੱਚੀ ਹੋ ਜਾਵੇ।
ਸੜਕਾਂ ਦੇ ਹਾਲਾਤ ਵੀ ਉਵੇਂ ਨੇ।
ਹਾਂ, ਸੜਕਾਂ ਵੀ ਟੁੱਟੀਆਂ ਹੋਈਆਂ ਨੇ।
ਅਸੀਂ ਤਾਂ ਸਾਡੇ ਤਾਂ ਹਾਲਾਤ ਬੜੇ ਭੈੜੇ ਨੇ। ਅਸੀਂ ਤਾਂ ਕਹਿ ਕਹਿ ਕੇ ਵੀ ਆ ਤੁਸੀਂ ਕੋਈ ਡੂੰਘਾ ਕਰੋ, ਕੋਈ ਬੰਨ ਬੰਨੋ, ਕੋਈ ਸਰਕਾਰਾਂ ਨਹੀਂ ਬਣਦੀਆਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ, ਕੋਈ ਸੁਣਾਈ ਨਹੀਂ। ਪਾਣੀ ਤਾਂ ਹੁਣ ਵਧੀ ਜਾਂਦਾ, ਹੁਣ ਪਿੱਛੇ ਵੀ ਆਂਦੇ ਨੇ, ਪਿੱਛੇ ਵੀ ਵਧਣਾ ਸ਼ੁਰੂ ਹੋ ਗਿਆ। ਹੁਣ ਪਿੱਛੇ ਵੀ ਕਹਿੰਦੇ ਨੇ ਸਤਲੁਜ ਦੇ ਛੱਡਤਾ ਨੇ, ਸਤਲੁਜ ਵਾਲਾ ਇੱਧਰ ਹੀ ਆਣਾ ਹੈ, ਬਿਆਸ ਵਾਲਾ ਵੀ ਇੱਧਰ ਆਣਾ ਹੈ। ਇਹ ਕੱਲ ਦਾ ਹੀ ਮੰਨ ਲੈ ਚਾਲੂ ਹੋ ਗਿਆ ਵਧਣਾ। ਇਹ ਉਤਲੇ ਨੂੰ ਪਤਾ ਬਾਹਰ ਛੜਾ ਇਹ ਕਿ ਕਿਦੋਂ ਸੌਦਾ ਕਰ ਤੇ ਲਿਆਂਦਾ ਰਹੇ, ਸਾਨੂੰ ਨਹੀਂ ਪਤਾ। ਜਿਵੇਂ ਆਵੇਗਾ ਤਾਂ ਫਿਰ ਹਾੜ੍ਹ ਹੀ ਬਣਨਾ ਹੈ, ਨੁਕਸਾਨ ਹੀ ਹੋਣਾ। ਜਿੰਨਾ ਵਿਚਾਰਿਆਂ ਨੇ ਪਹਿਲਾਂ ਲਾਏ ਨੇ ਉਹ ਵੀ ਉਹਦਾ ਹੀ ਸਾਫ਼, ਤੇ ਜਿਹੜਾ ਬਾਅਦ ਚ ਲੱਗਦਾ ਉਹ ਵੀ ਸਾਫ਼। ਘਾਟਾ ਹੀ ਹੈ, ਜਿੰਨਾ ਚਿਰ ਵਿੱਚੋਂ ਡੰਗਾਈ ਨਹੀਂ ਹੁੰਦੀ ਬੰਨ ਨਹੀਂ ਵੱਜਦਾ। ਇਸ ਪਾਸੇ 5 ਫੁੱਟ ਦਾ ਬੰਨ ਚਾਹੀਦਾ, ਇਸ ਪਾਸੇ 5 ਫੁੱਟ ਉੱਚਾ ਹੋ ਜਾਵੇ, ਆ ਫਾਰਾ ਉੱਚਾ ਹੋ ਜਾਵੇ, ਡੂੰਘਾ ਹੋ ਜਾਵੇ, ਕੋਈ ਪਾਣੀ ਨਹੀਂ ਆਵੇਗਾ, ਕੋਈ ਲੈਣ ਵਿੱਚ ਵਿੱਚ ਜਾਵੇਗਾ, ਕੋਈ ਲੋੜ ਹੀ ਨਹੀਂ।
ਬਾਕੀ ਇਹ ਪੁਲ ਵੀ ਕਾਫੀ ਨੀਵਾਂ ਹੈ।
ਹਾਂ, ਪੁਲ ਵੀ ਉੱਚਾ ਹੋਣਾ ਚਾਹੀਦਾ, 5 ਫੁੱਟ ਚਾਹੀਦੀ ਪੁਲ ਉੱਚਾ, 10 ਫੁੱਟ ਚੌੜਾ ਵੀ ਹੋਣਾ ਚਾਹੀਦਾ। ਆਂਦੇ ਨੇ ਆਨੇ ਨੇ ਬਸ ਹੋ ਜਾ ਵੀ ਕੋਈ ਨਹੀਂ ਕਰਦਾ, ਬਸ ਇਵੇਂ ਹੀ ਚੱਲੀ ਜਾਂਦੇ। ਇੱਥੇ ਐਮਪੀ ਆਂਦੇ ਨੇ, ਉਹ ਆਂਦੇ ਨੇ ਮੈਂ ਕਰਾ ਦਿਆਂਗਾ। ਹੁਣ ਗਬਾਏ ਨੂੰ ਬਣਾਇਆ ਲੋਕਾਂ ਤੇ, ਉਹ ਗਬਾਏ ਨੇ ਮੁੱਦਾ ਚੱਕ ਲਿਆ ਗੱਡੀਆਂ ਦਾ। ਤੂੰ ਗੱਡੀਆਂ ਫਾਰੇ ਆ ਬਾਰਡਰ ਵਾਲੇ ਫਾਰੇ ਨੂੰ ਕਿਹਦੇ ਘੱਲਣੇ ਗੱਡੀਆਂ ਤੇ? ਗੱਡੀਆਂ ਚੋਂ ਆਪਾਂ ਕੀ ਲੈਣਾ ਦੇਣਾ, ਤੂੰ ਜਿਹੜਾ ਕੰਮ ਕਰਨ ਦਾ ਆਖ ਮੇਰੇ ਬਾਰਡਰ ਦਾ ਵਿਕਾਸ ਦਾ ਕੰਮ।
ਮਤਲਬ ਆਪਣੇ ਬਾਰਡਰ ਦੇ ਵਿਕਾਸ ਦੀ ਗੱਲ ਕੋਈ ਨਹੀਂ ਕਰਦਾ।
ਕੋਈ ਨਹੀਂ ਕਰਦਾ, ਸਭ ਬੇਲੀ ਖਾਵਣ ਵਾਲੇ ਨੇ ਬਸ।
ਤੁਹਾਡੇ ਵੱਲੋਂ ਕੋਈ ਮੁੱਦਾ ਚੱਕਿਆ ਜਾਂਦਾ ਜਿਵੇਂ ਆਉਂਦੇ ਨੇ ਉਹ?
ਆਫੀ ਤਾਂ ਇਹਨਾਂ ਨੂੰ ਕਰੋ, ਬਸ ਕਰਦੇ ਨੇ, ਬਸ ਕਰਦੇ ਨੇ, ਉਤੋਂ ਮੁੜ ਪਾਣੀ ਆ ਜਾਂਦਾ, ਕੋਈ ਨਹੀਂ ਸੁਣਦਾ ਹੀ ਕੋ ਫਰਿਆਦ। ਸੜਕਾਂ ਵੀ ਉਵੇਂ, ਉਹ ਉਹਨਾਂ ਨੂੰ ਪਤਾ ਨਹੀਂ ਵੀ ਪਾਣੀ ਫੇਰ ਆ ਜਾਣਾ, ਬੰਨਣ ਦਾ ਫਾਇਦਾ ਲੋਕ ਪਰੇ। ਅੱਛਾ, ਆਹ ਰੋਡ ਜਿਹੜਾ ਬਣਾਇਆ ਨੇ Fazilka ਤੋਂ ਰੱਖ ਕੇ, ਇਹ ਸਾਰਾ ਹੀ ਰੋਡ ਅੱਧਾ ਫੁੱਟ ਕਦੀ ਨੀਵਾਂ ਕਦੀ ਉੱਚਾ, ਕਿ ਇਹ ਤੇ ਰੋਡ ਇਹੋ ਜਿਹਾ ਦੇਖਿਆ ਹੀ, ਇਹ ਸਾਰਾ ਹੀ ਖਾ ਗਏ ਨੇ। ਤੇ 5 ਸਾਲ ਹੋ ਗਏ, 4 ਸਾਲ ਹੋ ਗਏ ਰੋਡ ਬਣੇ ਨੂੰ, ਕਿਹੋ ਜਿਹਾ ਬਣਾ, ਕਿਵੇਂ ਹਾਲਾਤ ਹੋਏ ਪਏ ਰਹਿੰਦੇ। ਉਹਦੇ ਚ ਕਮੀਆਂ ਨੇ, ਕੋਈ ਮਟੀਰੀਅਲ ਨਹੀਂ ਸਹੀ ਪਾਇਆ, ਸਾਰਿਆਂ ਨੂੰ ਪਤਾ ਕਿਸੇ ਮਟੀਰੀਅਲ ਨਹੀਂ ਸਪਿਆ ਹੋਇਆ, ਕੋਈ ਸੁਣਾਈ ਨਹੀਂ। ਬਸ ਉਹੀ ਉਹਨੇ ਵੀ ਸਹੀ ਚੱਲਦਾ ਪਿਆ, ਸਹੀ ਨੂੰ ਕੀ ਕਰੀਏ, ਥੱਲੇ ਫੁੱਟ ਥੱਲੇ ਫੁੱਟ ਤਾਂ ਉਹ ਅਜੇ ਬਣੀ ਨਹੀਂ ਤੇ ਨਾਲ ਦੇ ਨਾਲ ਦੋ ਥਾਵਾਂ ਤੇ ਪੌੜੀ ਟੁੱਟ ਗਈ। ਵੀ ਤਾਂ ਸਾਡਾ ਮਸਲਾ ਹੱਲ ਹੋ ਜਾਵੇ, ਪਾਣੀ ਵਿੱਚੋਂ ਜੇ ਬੰਨ ਵੱਜ ਜਾਵੇ 5-5 ਫੁੱਟ ਉਹ ਰੱਖ ਤੇ ਜਿੱਥੇ ਸੇਮ ਵਾਲਾ ਤੋਂ ਉਹਨੂੰ ਸਾਹ ਬਚਿੱਤਰ ਤਾਈਂ ਆ ਦਰਿਆ ਦੇ ਨਾਲ ਨਾਲ ਬੰਨ ਵੱਜ ਜਾਵੇ ਤੇ ਵਿੱਚ ਡੂੰਘਾ ਹੋ ਜਾਵੇ ਤੇ ਬਸ ਪਾਣੀ ਫਿਰ ਵਿੱਚ ਕਰਮ ਵਾਲਾ ਆਪਣੇ ਆਪ ਚਲਾ ਜਾਏਗਾ, ਲੋੜ ਹੀ ਨਹੀਂ ਕਿਤੇ। ਬਸ ਬਈ 2007 ਚ ਅਸੀਂ ਜ਼ਮੀਨ ਮਾਲਕੀ ਕਰਾਈ ਲੋਕਾਂ ਨੇ 2007 ਚ। ਇਹ ਸਰਕਾਰ ਨੇ ਪਾਲਿਸੀ ਕਰਨੀ ਤਾਂ ਮਵਾਲੀ ਦੀ ਕਰਨੀ, ਚੰਡੀਗੜ੍ਹ ਸਾਨੂੰ ਉੱਥੇ ਕੋਈ ਜਾਂ ਤਾਂ ਸਾਨੂੰ ਉੱਥੇ ਦੇ ਦੇਣਾ, ਇੱਥੇ ਸਾਨੂੰ ਉਠਾ ਦੇਵਣ।
ਇਹ ਸਾਡੀ ਜ਼ਮੀਨ ਹੀ ਉਹਨਾਂ ਕੱਚੀ ਕਰ ਦਿੱਤੀ। ਉਹ ਆਂਦਾ ਮੈਂ ਕਰਾਂਗਾ, ਉਹ ਆਂਦਾ ਮੈਂ ਕਰਾਂਗਾ, ਚੋਰ ਕੁੱਤੀ ਸਭ ਇਹ ਰਲੀ ਖੜੀ। ਜ਼ਮੀਨ ਸਾਡਾ ਜਿਹੜਾ ਹੱਕ ਹੀ ਨਹੀਂ, ਸਾਡੀ ਜ਼ਮੀਨ ਹੀ ਉਹਨਾਂ ਮਾਲਕੀ ਜਿਹੜੀ ਹੈ ਉਹ ਕੱਚੀ ਤੋੜਤੀ, ਸਾਨੂੰ ਕੀ ਮੁਆਵਜ਼ੇ ਮਿਲਣੇ ਆ?
ਕਿੰਨੇ ਕੁ ਕਿੱਲੇ ਜਿਹੜੇ ਇੱਥੇ ਦੇ ਹੋ
ਇਹ ਘੱਟ ਤੋਂ ਘੱਟ ਇੱਥੇ ਹੋਣਾ 10,000 ਕਿੱਲਾ। ਪੰਜਾਬ ਦੀ ਜੀ ਇਹਨਾਂ 10 ਜ਼ਿਲ੍ਹਿਆਂ ਦੀ ਜ਼ਮੀਨ ਤੋੜੀ ਹੈ, 1,45,000 ਕਿੱਲਾ ਹੈ। ਪਿੰਡਾਂ ਦੀ ਇਹ ਹੈਗੀ 10,000 ਕਿੱਲਾ, ਉਹ ਕਿੱਥੋਂ ਚੱਲਣਾ ਤੇ ਸਾਰੀ 10-20 ਹਜ਼ਾਰ ਕਿੱਲਾ ਇੱਥੋਂ ਦੀ ਬਣਦੀ।
ਕਿਹੜੇ ਕਿਹੜੇ ਪਿੰਡ ਆਉਂਦੇ ਆ ਇੱਥੇ?
ਪਿੰਡ ਜੀ ਇੱਕ ਆਂਦਾ ਗਲਾਬਾ, ਰੇਤੇ ਵਾਲੀ ਪੈਣੀ, ਚੰਗੜ ਪੈਣੀ, ਰਾਮ ਸਿੰਘ ਵਾਲੀ ਪੈਣੀ, ਢੋਲੇ ਵਾਲੀ, ਸਾਰੇ ਦੋਨਾ ਨਾਨਕਾ, ਤੇਜਾ ਰਵੇਲਾ, ਜਿੰਨੇ ਕੁ ਲਾਲ ਹੈ, ਮਨਸਾ, ਪੁਆਨੀ, ਪਾਰਲੇ ਪਿੰਡ, ਇੱਧਰ ਗੁਰਕਾ, ਨੂਰ ਸਮਾਨ, ਗੁਰਕਾ ਤੇ ਗੁੱਦੜ ਵਾਲੀ, ਟਾਲੀ, ਕਬਾਇਆ ਕਬੂਆ, ਸਭ ਲੋਕਾਂ ਦੀ ਪਈ ਹੈ ਬਾਰਡਰ ਤੱਕ, ਜਿਵੇਂ ਲਾਲ ਹੈ, ਫੈਨੀ ਵਾਲੇ ਹੈਡ ਤੱਕ ਪਾਰ ਅਰਵਾਰ ਸਾਰੀ ਪਈ ਜ਼ਮੀਨ ਐਵੇਂ ਜਿਹੜੀ ਲੋਕਾਂ ਨੇ ਕਰਵਾਈ, ਸਾਰੀ ਇਹਨਾਂ ਕੈਂਸਲ ਕਰਤੀ। ਜੇ ਕਰਨੀ ਹੈ ਇਹਨਾਂ ਸਰਕਾਰ ਨੇ ਸਾਡੇ ਕੋਲ ਪੈਸੇ ਲਏ ਤੇ ਇਹ ਸਾਡੇ ਨਾਲ 420 ਹੇਰਾ ਫੇਰੀ ਨਹੀਂ ਤੇ ਹੋਰ ਕੀ ਹੈ।
ਮੁਆਵਜ਼ਾ ਵੀ ਨਹੀਂ ਮਿਲਦਾ ਹੋਵੇਗਾ?
ਮੁਆਵਜ਼ਾ ਕੀ ਮਿਲਣ ਵਾਲਾ, ਜ਼ਮੀਨ ਹੀ ਟੁੱਟ ਗਈ। ਫਿਰ ਸਾਡੇ ਕੋਲ ਜ਼ਮੀਨ ਲੈ ਲੈਣ ਤੇ ਸਾਨੂੰ ਕਿਤੇ ਉਤਾ ਦੇ ਦੇਵਣ। ਜਿਵੇਂ ਮੰਨ ਲੈ ਜਿੰਨੀ ਸਾਡੇ ਕੋਲ ਇੱਥੇ ਹੈ ਉਨੀ ਨਹੀਂ ਸਾਨੂੰ ਉਤਾ ਦੇ ਦੇਵੇ ਸਰਕਾਰ ਯਾਰ, ਕਬਜ਼ਾ ਕਰਨ ਜੋ ਮਰਜ਼ੀ ਕਰਨਾ ਸੀ, ਕੀ ਲੈਣਾ ਦੇਣਾ, ਸਾਨੂੰ ਤਾਂ ਦੇ ਦੇਵਣ ਕੁਛ ਨਹੀਂ। ਤੇ ਮਾਂ ਪਿਓ ਨੇ ਐਡੇ ਐਡੇ ਆ ਜਿਵੇਂ ਸਫੈਦੇ ਖੜੇ, ਐਡੇ ਐਡੇ ਝੱਲ ਬੂਟ ਪੱਟ ਤੇ ਆਬਾਦ ਕੀਤੀ ਹੈ ਸਰਕਾਰਾਂ ਦੀ, ਇਹ ਜ਼ਮੀਨ ਹੀ ਸਾਡੀ, ਇਹ ਦੱਸ ਵੀ ਕੀ ਮਤਲਬ ਹੈ। ਅਸੀਂ ਤਾਂ ਨੇ ਸਾਡਾ ਜਿਹੜਾ ਹੱਕ ਸਾਨੂੰ ਮਿਲਣਾ ਚਾਹੀਦਾ, ਸਾਡੇ ਨਾਂ ਹੋਣੀ ਚਾਹੀਦੀ, ਪੱਕੀ ਹੋਣੀ ਚਾਹੀਦੀ।
ਪੱਕੀ ਹੋਣੀ ਚਾਹੀਦੀ।
ਤੇ ਜਿਹੜਾ ਸਰਕਾਰ ਕਰੇ ਤਾਂ ਕੋਈ ਕਰ ਸਕਦੀ ਹੈ, ਨਾ ਕਰੇ ਤਾਂ ਕੀ ਕਰਨਾ ਸੀ? ਪਾਣੀ ਹੁਣ ਇਹਦੇ ਕੁਦਰਤ ਦਾ ਕੀ ਪਤਾ ਹੈ ਕਿੰਨਾ ਹੋ ਸਕਦਾ। ਇਹ ਟਾਈਮ ਤੇਜ਼ੀ ਨਾਲ ਪੂਰਾ ਚੱਲ ਰਿਹਾ, ਨੁਕਸਾਨ ਤਾਂ ਬਹੁਤ ਹੋ ਜਾਂਦਾ ਪਰ ਉਹ ਸਹਿੰਦਾ ਹੀ ਕੋਈ ਨਹੀਂ ਕਿ ਜ਼ਿਮੀਂਦਾਰ ਕਰਲਾ ਕਰ ਲੋ ਤੇ ਚੁੱਪ ਕਰ ਜਾਂਦੇ ਨੇ, ਨਾ ਕੋਈ ਅਗਾਂਹ ਸੁਣੇ ਨਾ ਕਰੇ ਗੱਲ। ਆਖ ਦਿੰਦੇ ਨੇ ਕਰ ਦੇਵਾਂਗੇ, ਹੋ ਜਾਵੇ ਤਾਂ ਤੁਸੀਂ ਆਖ ਦਿੱਤਾ ਤਾਂ ਹੋ ਜਾਵੇ ਬਸ, ਚਲੋ ਜੀ। ਪਟਾਈ ਹੋ ਜਾਵੇ ਨਾ ਤਾਂ ਪੁਲ ਤਾਂ ਆਟੋਮੈਟਿਕ ਹੀ ਉੱਚਾ ਹੋ ਜਾਵੇਗਾ। ਆ ਪੂਰਾ ਪਿਆ ਤੇ ਪਟਾਈ ਹੋ ਜਾਵੇ, ਪੂਰਾ ਪਰਾ ਮਿੱਟੀ ਨਿਕਲ ਜਾਵੇ ਤੇ ਤਾਂ ਆਪੇ ਪਾਣੀ ਨਿਕਲ ਜਾਣਾ। ਹਾਂ, ਇਹਦੇ ਕਰ ਤਾਂ ਪੂਰੀ ਵਜ੍ਹਾ ਉਹ ਵੱਡਿਆਂ ਨਾਲ ਕਰਦੇ ਨੇ, ਕੋਈ ਸੁਣਦਾ ਸਾਡੀ ਕੌਣ, ਮਾੜੇ ਬੰਦੇ ਦੀ ਸੁਣਦਾ, ਇਹ ਚੱਕਰ ਹੁੰਦਾ।
ਤੁਹਾਡੀ ਗੱਲ ਵੀ ਨਹੀਂ ਹੁੰਦੀ ਉਹਨਾਂ ਨਾਲ?
ਨਾ ਹੁੰਦੀ। ਅੰਗ ਤਾਂ ਕਿਹੜਾ ਹੁਣ ਅਸੀਂ ਗੱਲਾਂ ਕੀਤੀ ਜਾਂਦੇ ਹਾਂ, ਇਹ ਤਾਂ ਸਹੀ ਕਰਦੇ ਪਏ ਹਾਂ, ਤੇ ਇਹ ਤਾਂ ਕਿੰਨਾ ਚਿਰ ਯਾਦ ਰਹੀਆਂ ਰਹੀਆਂ ਬਸ।